ਜਦੋਂ ਹੋਏ ਸਰਕਾਰ ਦੇ ਸਾਸ ਪੂਰੇ। ਮਹਾਰਾਜਾ ਰਣਜੀਤ ਸਿੰਘ ਦੀ ਮੌਤ। ਪੰਜਾਬ ਦੇ ਸ਼ੇਰ ਮਹਾਰਾਜਾ ਰਣਜੀਤ ਸਿੰਘ ਦਾ ਦੇਹਾਂਤ ਸਤਾਈ ਜੂਨ ਅਠਾਰਾਂ ਸੌ ਉਨਤਾਲੀ ਨੂੰ ਵੀਰਵਾਰ ਸ਼ਾਮ ਪੰਜ ਵਜੇ ਪੰਦਰਾਂ ਹਾੜ ਅਠਾਰਾਂ ਸੌ ਛਿਆਨਵੇਂ ਬਿਕਰਮੀ ਨੂੰ ਲਾਹੌਰ ਵਿਖੇ ਹੋਇਆ। ਇਤਫਾਕ ਨਾਲ ਠੀਕ ਚਾਲੀ ਸਾਲ ਪਹਿਲਾਂ ਮਹਾਰਾਜਾ ਰਣਜੀਤ ਸਿੰਘ ਹਾੜ ਪੰਦਰਾਂ ਨੂੰ ਜੇਤੂ ਬਣ ਕੇ ਲਾਹੌਰ ਵਿੱਚ ਦਾਖਲ ਹੋਇਆ ਸੀ। ਮਹਾਰਾਜੇ ਨੂੰ ਸਿੱਖ ਧਰਮ ਵਿੱਚ ਪੂਰਨ ਭਰੋਸਾ ਸੀ। ਉਹ ਆਪਣਾ ਹਰ ਕੰਮ ਗੁਰੂ ਗ੍ਰੰਥ ਸਾਹਿਬ ਜੀ ਵਿੱਚੋਂ ਹੁਕਮਨਾਮਾ ਲੈ ਕੇ ਆਰੰਭ ਕਰਦੇ ਸਨ। ਪੰਜਾਬ ਦੇ ਮਹਾਨ ਬਾਦਸ਼ਾਹ ਦਾ ਸਸਕਾਰ ਬਾਦਸ਼ਾਹੀ ਮਸਜਿਦ ਅਤੇ ਗੁਰਦੁਆਰਾ ਡੇਹਰਾ ਸਾਹਿਬ ਲਾਹੌਰ ਦੇ ਬਿਲਕੁਲ ਨੇੜੇ ਹੋਇਆ। ਮਹਾਰਾਜੇ ਦੇ ਵੱਡੇ ਪੁੱਤਰ ਸ਼ਹਿਜ਼ਾਦਾ ਖੜਕ ਸਿੰਘ ਨੇ ਚਿਖਾ ਨੂੰ ਅੱਗ ਲਗਾਈ। ਫਕੀਰ ਸੈਯਦ ਵਹੀਦੁੱਦੀਨ ਅਨੁਸਾਰ ਕੁਝ ਦੇਰ ਬਾਅਦ ਹਲਕੀ ਵਰਖਾ ਹੋਈ। ਡਾਕਟਰ ਗੋਕੁਲ ਚੰਦ ਨਾਰੰਗ ਅਨੁਸਾਰ ਜਦੋਂ ਅਠਾਰਾਂ ਸੌ ਉਨਤਾਲੀ ਵਿੱਚ ਮਹਾਰਾਜਾ ਰਣਜੀਤ ਸਿੰਘ ਦਾ ਦੇਹਾਂਤ ਹੋ ਗਿਆ ਸੀ ਤਾਂ ਦੇਸ਼ ਵਿੱਚ ਵਿਆਪਕ ਸੋਗ ਸੀ ਅਤੇ ਹਰ ਇੱਕ ਨੂੰ ਇੰਜ ਮਹਿਸੂਸ ਹੋ ਰਿਹਾ ਸੀ ਜਿਵੇਂ ਉਹ ਆਪਣਾ ਪਿਤਾ ਅਤੇ ਸਰਪ੍ਰਸਤ ਗੁਆ ਬੈਠਾ ਹੋਵੇ। ਉਸ ਦੀ ਮੌਤ ਨਾਲ ਹਰ ਪਾਸੇ ਕਿਹਾ ਗਿਆ ਕਿ ਪੰਜਾਬ ਵਿਧਵਾ ਹੋ ਗਿਆ ਹੈ। ਮਹਾਰਾਜਾ ਰਣਜੀਤ ਸਿੰਘ ਦਾ ਸਸਕਾਰ ਕਰ ਦਿੱਤਾ ਗਿਆ। ਸਾਰੀਆਂ ਰਸਮਾਂ ਸਿੱਖ ਗ੍ਰੰਥੀਆਂ ਅਤੇ ਹਿੰਦੂ ਪੁਜਾਰੀਆਂ ਦੁਆਰਾ ਨਿਭਾਈਆਂ ਗਈਆਂ। ਉਸ ਦੀਆਂ ਪਤਨੀਆਂ, ਜਿਨ੍ਹਾਂ ਵਿੱਚ ਮਹਾਰਾਣੀ ਮਹਿਤਾਬ ਦੇਵੀ ਸਾਹਿਬਾ, ਕਾਂਗੜਾ ਦੀ ਰਾਜਕੁਮਾਰੀ ਭਾਵ ਮਹਾਰਾਜਾ ਸੰਸਾਰ ਚੰਦ ਦੀ ਧੀ, ਆਪਣੇ ਧਰਮ ਅਨੁਸਾਰ ਰਣਜੀਤ ਸਿੰਘ ਦਾ ਸਿਰ ਗੋਦੀ ਵਿੱਚ ਰੱਖ ਕੇ ਨਾਲ ਹੀ ਸਤੀ ਹੋ ਗਈਆਂ। ਉਹਨਾਂ ਨਾਲ ਕਈ ਹੋਰ ਹਿੰਦੂ ਰਾਣੀਆਂ ਵੀ ਸ਼ਾਮਲ ਹੋ ਗਈਆਂ। ਕਬੂਤਰਾਂ ਦਾ ਇੱਕ ਜੋੜਾ ਆਸਮਾਨ ਤੋਂ ਆਇਆ ਅਤੇ ਅੱਗ ਦੀਆਂ ਲਪਟਾਂ ਵਿੱਚ ਡਿੱਗ ਪਿਆ। ਗੱਦੀ ਉਸ ਦੇ ਵੱਡੇ ਪੁੱਤਰ ਖੜਕ ਸਿੰਘ ਨੂੰ ਦਿੱਤੀ ਗਈ। ਜਲਦੀ ਹੀ ਸਪਸ਼ਟ ਹੋ ਗਿਆ ਕਿ ਉਹ ਇੰਨੇ ਵਿਸ਼ਾਲ ਰਾਜ ਉੱਤੇ ਰਾਜ ਕਰਨ ਲਈ ਪੂਰੀ ਤਰ੍ਹਾਂ ਫਿੱਟ ਅਤੇ ਤਿਆਰ ਨਹੀਂ ਸੀ। ਮਾੜੇ ਸ਼ਾਸਨ ਅਤੇ ਉਸ ਦੇ ਵਾਰਸਾਂ ਵਿੱਚ ਸਿਆਸੀ ਲੜਾਈ ਦੇ ਕਾਰਨ ਇਹ ਸਾਮਰਾਜ ਟੁੱਟਣਾ ਸ਼ੁਰੂ ਹੋ ਗਿਆ ਸੀ। ਸਰਕਾਰ ਖਾਲਸਾ ਨੂੰ ਅੰਗਰੇਜ਼ਾਂ ਹਵਾਲੇ ਕਰਨ ਵਿੱਚ ਜੰਮੂ ਕਸ਼ਮੀਰ ਦੇ ਹਿੰਦੂ ਰਾਜਿਆਂ ਦਾ ਵੱਡਾ ਹੱਥ ਸੀ, ਜੋ ਮਹਾਰਾਜੇ ਨੇ ਆਪਣੇ ਸਿਰ ਚੜ੍ਹਾਏ ਹੋਏ ਸਨ। ਕਈ ਰਾਜਕੁਮਾਰਾਂ ਦੀ ਅੰਦਰੂਨੀ ਸਾਜ਼ਿਸ਼ਾਂ ਅਤੇ ਹੱਤਿਆਵਾਂ ਕਰਕੇ ਮੌਤ ਹੋ ਗਈ। ਪਹਿਲੀ ਐਂਗਲੋ ਸਿੱਖ ਜੰਗ ਤੋਂ ਬਾਅਦ ਅਠਾਰਾਂ ਸੌ ਪੰਤਾਲੀ ਵਿੱਚ ਰਣਜੀਤ ਸਿੰਘ ਦਾ ਰਾਜ ਪਹਾੜੀ ਰਾਜਿਆਂ ਕਰਕੇ ਹਾਰ ਗਿਆ। ਸਾਰੇ ਵੱਡੇ ਫੈਸਲੇ ਬ੍ਰਿਟਿਸ਼ ਈਸਟ ਇੰਡੀਆ ਕੰਪਨੀ ਦੁਆਰਾ ਪ੍ਰਬੰਧਿਤ ਕੀਤੇ ਗਏ।
ਅੰਗਰੇਜ਼ਾਂ ਨਾਲ ਸ਼ਾਂਤੀ ਸੰਧੀ ਦੇ ਤਹਿਤ ਰਣਜੀਤ ਸਿੰਘ ਦੀ ਫੌਜ ਨੂੰ ਮਾਮੂਲੀ ਫੌਜ ਤੱਕ ਘਟਾ ਦਿੱਤਾ ਗਿਆ ਸੀ। ਅੰਗਰੇਜ਼ਾਂ ਦਾ ਸਖਤ ਵਿਰੋਧ ਕਰਨ ਵਾਲਿਆਂ ਨੂੰ ਸਖਤ ਸਜ਼ਾਵਾਂ ਦਿੱਤੀਆਂ ਗਈਆਂ ਅਤੇ ਉਹਨਾਂ ਦੀ ਦੌਲਤ ਜ਼ਬਤ ਕਰ ਲਈ ਗਈ। ਆਖਰਕਾਰ ਰਣਜੀਤ ਸਿੰਘ ਦੇ ਸਭ ਤੋਂ ਛੋਟੇ ਪੁੱਤਰ ਦਲੀਪ ਸਿੰਘ ਨੂੰ ਅਠਾਰਾਂ ਸੌ ਤਰਤਾਲੀ ਵਿੱਚ ਉਸ ਦੇ ਭਰਾ ਮਹਾਰਾਜਾ ਸ਼ੇਰ ਸਿੰਘ ਤੋਂ ਬਾਅਦ ਪੰਜਾਬ ਦਾ ਮਹਾਰਾਜਾ ਬਣਾਇਆ ਗਿਆ। ਅਠਾਰਾਂ ਸੌ ਉਣੰਜਾ ਵਿੱਚ ਦੂਜੀ ਐਂਗਲੋ ਸਿੱਖ ਜੰਗ ਦੇ ਅੰਤ ਵਿੱਚ ਇਸ ਨੂੰ ਦਲੀਪ ਸਿੰਘ ਤੋਂ ਬ੍ਰਿਟਿਸ਼ ਭਾਰਤ ਦੁਆਰਾ ਮਿਲਾਇਆ ਗਿਆ ਸੀ। ਇਸ ਤੋਂ ਬਾਅਦ ਅੰਗਰੇਜ਼ ਮਹਾਰਾਜਾ ਦਲੀਪ ਸਿੰਘ ਨੂੰ ਅਠਾਰਾਂ ਸੌ ਚੁਰੰਜਾ ਵਿੱਚ ਇੰਗਲੈਂਡ ਲੈ ਗਏ। ਸ਼ਾਹ ਮੁਹੰਮਦ ਜੀ ਨੇ ਆਪਣੇ ਜੰਗਨਾਮੇ ਵਿੱਚ ਆਖਿਆ ਹੈ।
ਇਹ ਜੱਗ ਸਰਾਏ ਮੁਸਾਫਰਾਂ ਦੀ, ਇੱਥੇ ਜ਼ੋਰ ਵਾਲੇ ਕਈ ਆਏ ਗਏ। ਸੱਦਾਦ ਨਮਰੂਦ ਫਰਔਨ ਜਿਹੇ, ਦਾਵਾ ਬਣ ਖੁਦਾਏ ਕਹਾ ਗਏ। ਅਕਬਰ ਸ਼ਾਹ ਜਿਹੇ ਵਿੱਚ ਦਿੱਲੀ ਦੇ ਜੀ, ਫੇਰੀ ਵਾਂਗ ਵਣਜਾਰਿਆਂ ਪਾਏ ਗਏ। ਸ਼ਾਹ ਮੁਹੰਮਦਾ ਰਹੇਗਾ ਰੱਬ ਸੱਚਾ, ਵਾਜੇ ਝੂਠ ਦੇ ਕਈ ਵਜਾਏ ਗਏ।
ਬੁੱਲ੍ਹਾ ਸ਼ਾਹ ਉਹਦੇ ਆ ਜਾਣੇ, ਸਾਨੂੰ ਆਪਣੀ ਤੋੜ ਨਿਭਾਉਣ।